ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ।
ਇਨਕਲਾਬ, ਇਨਕਲਾਬ! ਭਾਰਤ ਮਾਤਾ ਕੀ! ਬੋਲੇ ਸੋ ਨਿਹਾਲ। ਜੈਤੋ ਇਨਕਲਾਬੀ ਲੋਕਾਂ ਦੀ ਧਰਤੀ ਹੈ। ਬਹੁਤ ਵੱਡੇ ਵੱਡੇ ਮੋਰਚੇ ਲੱਗੇ ਇੱਥੇ। ਅੱਜ ਜੈਤੋ ਵਿਖੇ ਆ ਕੇ ਬੜੀ ਖੁਸ਼ੀ ਹੋਈ। ਜਦੋਂ ਵੀ ਜੈਤੋ ਆਏ ਆ, ਭਾਵੇਂ ਕਲਾਕਾਰ ਦੇ ਤੌਰ ਤੇ, ਭਾਵੇਂ ਐਮਪੀ ਦੇ ਤੌਰ ਤੇ, ਭਾਵੇਂ ਹੁਣ ਮੁੱਖ ਮੰਤਰੀ ਦੇ ਤੌਰ ਤੇ ਜਾਂ ਇੱਕ ਉਮੀਦਵਾਰ ਦੇ ਤੌਰ ਤੇ, ਜਦੋਂ ਵੀ ਆਏ ਆ, ਜੈਤੋ ਵਾਲਿਆਂ ਨੇ ਆਪਣਾ ਰਿਕਾਰਡ ਆਪ ਹੀ ਤੋੜਿਆ। ਪਿਛਲੀ ਵਾਰ ਨਾਲੋਂ ਜ਼ਿਆਦਾ ਪਿਆਰ ਫੇਰ ਮਿਲਦਾ ਅਗਲੀ ਵਾਰ। ਸੋ ਮੈਂ ਜਿੱਥੇ ਵੀ ਜਾਣਾ, ਇਸ ਤੋਂ ਬਾਅਦ ਮੈਂ ਮੈਂ ਮੋਗੇ ਜਾਊਂਗਾ, ਕੱਲ ਨੂੰ ਲੁਧਿਆਣਾ ਤੇ ਰਾਏਕੋਟ ਹੈ, ਫਿਰ ਲੰਬੀ, ਜਲਾਲਾਬਾਦ, ਫਾਜ਼ਿਲਕਾ, ਗੁਰੂ ਹਰਸਹਾਏ, ਪੂਰੇ ਪੰਜਾਬ 'ਚ ਤਿੰਨ ਚਾਰ ਗੇੜੇ ਲੱਗ ਗਏ, ਤਿੰਨ ਚਾਰ ਹੋਰ ਲਾਵਾਂਗੇ। ਅਸੀਂ ਥੱਕਣ ਵਾਲੇ ਨਹੀਂ ਹੈਗੇ, ਕਿਉਂਕਿ ਤੁਹਾਡਾ ਜਿਹੜਾ ਪਿਆਰ ਮਿਲ ਰਿਹਾ ਇਹ ਸਾਨੂੰ ਥੱਕਣ ਨਹੀਂ ਦਿੰਦਾ ਅਸਲ 'ਚ। ਤੁਸੀਂ ਬਜ਼ੁਰਗਾਂ ਸਮੇਤ, ਤੁਸੀਂ ਬੱਚਿਆਂ ਸਮੇਤ, ਤੁਸੀਂ ਮਾਵਾਂ ਭੈਣਾਂ ਸਮੇਤ ਆਪਣੇ ਮਕਾਨਾਂ ਚੋਂ, ਦੁਕਾਨਾਂ ਚੋਂ ਬਾਹਰ ਨਿਕਲ ਕੇ ਸਾਡਾ ਸਵਾਗਤ ਕਰ ਰਹੇ ਹੋ, ਸਾਨੂੰ ਮਾਨ ਸਨਮਾਨ ਦੇ ਰਹੇ ਹੋ। ਇਹ ਤੋਂ ਵੱਡਾ ਕੋਈ ਪਿਆਰ ਨਹੀਂ ਹੋ ਸਕਦਾ ਔਰ ਇਸ ਪਿਆਰ ਦੀ ਦੁਨੀਆ ਦੇ ਕਿਸੇ ਕਰੰਸੀ 'ਚ ਕੋਈ ਕੀਮਤ ਨਹੀਂ ਲੱਗ ਸਕਦੀ ਵੀਰੋ, ਕੋਈ ਕੀਮਤ ਨਹੀਂ ਲੱਗ ਸਕਦੀ। ਮੈਨੂੰ ਪਤਾ ਲੱਗਿਆ, ਜਿੱਥੋਂ ਤੱਕ ਮੈਂ ਪੰਜਾਬ 'ਚ ਗਿਆ, ਲੋਕਾਂ ਨੇ ਇਹੀ ਕਿਹਾ ਕਿ ਜੀ ਪੰਜਾਬ ਦਾ ਫਿਕਰ ਛੱਡੋ, ਤੁਸੀਂ ਦੂਜੇ ਇਲਾਕੇ ਦੇਖ ਲਓ। ਮੈਂ ਮਾਝੇ ਜਾਣਾ, ਕਹਿੰਦੇ ਜੀ ਮਾਲਵਾ ਦੇਖੋ। ਮਾਲਵੇ ਚ ਆਉਣਾ, ਕਹਿੰਦੇ ਜੀ ਮਾਝਾ ਦੇਖੋ। ਮਾਝੇ ਜਾਣਾ, ਫਿਰ ਉਹ ਕਹਿੰਦੇ ਦੁਆਬਾ ਦੇਖੋ। ਦੁਆਬੇ ਵਾਲੇ ਕਹਿੰਦੇ ਅਸੀਂ ਤਾਂ ਕਰੀ ਬੈਠੇ ਆਂ, ਤੁਸੀਂ ਹੁਣ ਜਿੱਥੇ ਮਰਜ਼ੀ ਚੱਲ ਜਾਓ। ਸਾਨੂੰ ਤਾਂ ਬਸ ਪਤਾ ਲੱਗ ਗਿਆ ਕਿ ਅਸੀਂ ਇਸ ਵਾਰ ਤੇਰਾਂ ਜ਼ੀਰੋ ਕਰਨਾ ਹੈ ਔਰ ਤੇਰਾਂ ਜ਼ੀਰੋ ਦਾ ਮਤਲਬ ਇਹ ਹੈ ਕਿ ਆਪਾਂ ਤਿੰਨ ਸਾਲ ਇਸ ਟਰਮ ਦੇ ਖੁੱਲ੍ਹ ਕੇ ਕੰਮ ਕਰਾਂਗੇ ਤੇ ਸੋਨੇ ਦੀ ਚਿੜੀ ਪੰਜਾਬ ਨੂੰ ਬਣਾ ਕੇ ਦਿਖਾਵਾਂਗੇ।
ਸਵਾ ਦੋ ਸਾਲ ਹੋਏ ਨੇ ਹਜੇ, ਹਜੇ ਸਵਾ ਦੋ ਸਾਲ ਹੋਏ ਨੇ। ਕਈ ਵਾਰੀ ਕੀ ਹੁੰਦਾ ਨਾ, ਕਈ ਵਾਰੀ ਜਿਵੇਂ ਜਿਹੜਾ ਪਲੇਅਰ ਹੁੰਦਾ ਉਹ ਉਹ ਤੋਂ ਹਰ ਹਰ ਮੈਚ ਦੇ ਵਿੱਚ ਸੈਂਚਰੀ ਲਾਉਣ ਦੀ ਉਮੀਦ ਕਰ ਲੈਂਦੇ ਆ, ਉਹ ਤੋਂ ਵੀ ਸੈਂਚਰੀ ਨਹੀਂ ਲੱਗਦੀ। ਸਵਾ ਦੋ ਸਾਲ ਤੱਕ ਕੁਝ ਵੀ ਨਹੀਂ ਹੁੰਦੇ। ਤਰਤਾਲੀ ਹਜ਼ਾਰ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ, ਬਿਜਲੀ ਦੇ ਬਿੱਲ ਨੱਬੇ ਪਰਸੈਂਟ ਪੰਜਾਬ ਦੇ ਮਾਫ ਕਰਕੇ, ਜ਼ੀਰੋ ਕਰਕੇ ਤੁਹਾਡੇ ਸਾਹਮਣੇ ਖੜਾ। ਖੇਤਾਂ ਵਾਲੀ ਬਿਜਲੀ ਦਿਨੇ ਆਉਂਦੀ ਹੈ, ਰਾਤ ਨੂੰ ਸੱਪਾਂ ਦੀਆਂ ਸਿਰੀਆਂ ਮਿੱਧਣ ਦੀ ਕੋਈ ਲੋੜ ਨਹੀਂ। ਇਸ ਵਾਰ ਜਨਰੇਟਰਾਂ ਵਾਸਤੇ ਲੋਕਾਂ ਨੇ ਡੀਜ਼ਲ ਨਹੀਂ ਖਰੀਦਿਆ, ਕਿਸੇ ਆੜ੍ਹਤੀਏ ਤੋਂ ਪਰਚੀ ਨਹੀਂ ਬਣਾਉਣੀ ਪਈ ਵੀ ਪਰਚੀ ਬਣਾ ਦੇ। ਵੀਰੋ, ਰਾਸ਼ਨ ਜਿਹੜਾ ਉਹ ਘਰ ਘਰ ਪਹੁੰਚ ਰਿਹਾ। ਹੁਣ ਇਹ ਅਫਵਾਹ ਫੈਲਾਉਂਦੇ ਨੇ ਕਿ ਕੀ ਕਰੀਏ ਯਾਰ, ਭਗਵੰਤ ਮਾਨ ਕਿਸੇ ਵੀ ਗੱਲ ਤੇ ਘਿਰਦਾ ਨਹੀਂ, ਕੀ ਕਰੀਏ? ਇਹ ਕਹਿੰਦੇ ਅਕੇ ਜੀ ਤੁਹਾਨੂੰ ਆਟਾ ਹੀ ਦਿਆ ਕਰਨਗੇ ਜਿਹੜਾ ਰਾਸ਼ਨ 'ਚ। ਨਾ ਨਾ ਨਾ, ਮੈਂ ਗੱਲ ਕਲੀਅਰ ਕਰ ਦੇਣੀ ਚਾਹੁੰਦਾ ਕਿ ਸਾਡੇ ਵੱਲੋਂ ਕਣਕ ਤੇ ਆਟਾ ਦੋਨਾਂ ਦੀ ਆਪਸ਼ਨ ਹੈ। ਕੋਈ ਪਰਿਵਾਰ ਐਂ ਕਹਿੰਦਾ ਕਿ ਸਾਡੇ ਕੋਲੇ ਪਿਸਾਈ ਦਾ ਟਾਈਮ ਹੈ ਨਹੀਂ, ਜਾਂ ਅਸੀਂ ਦਿਹਾੜੀ ਤੇ ਹੁੰਨੇ ਆ, ਜਾਂ ਪਿਸਾਉਣਾ ਨਹੀਂ, ਅਸੀਂ ਆਟਾ ਲੈਣਾ, ਆਟਾ ਲੈ ਲਓ। ਜੇ ਕਹਿੰਦਾ ਕਣਕ ਲੈਣੀ ਹੈ, ਕਣਕ ਮਿਲੂ। ਔਰ ਕਣਕ ਵੀ ਇਹਨਾਂ ਵਾਂਗੂ ਕੋਈ ਸੁਸਰੀ ਵਾਲੀ ਜਾਂ ਕੋਈ ਡਲੀਆਂ ਵਾਲੀ, ਰੇਤੇ ਵਾਲੀ ਨਹੀਂ ਮਿਲੂ। ਜਿਹੜੀ ਕਣਕ ਆ ਹੁਣ ਮਾਰਕੀਟ ਚ ਆਈ ਹੈ, ਜਿਹੜੀ ਕਣਕ ਦਾ ਆਟਾ ਮੈਂ ਆਪਣੇ ਘਰੇ ਖਾਨਾ, ਉਸੇ ਕਣਕ ਦਾ ਆਟਾ ਗਰੀਬ ਵੀ ਖਾਊਗਾ, ਕਣਕ ਮਿਲੂਗੀ ਤੁਹਾਨੂੰ। ਇਹ ਅਫਵਾਹ ਫੈਲਾ ਰਹੇ ਨੇ ਕਿ ਕਣਕ ਨਹੀਂ ਦੇਣੀ, ਕਣਕ ਦੇਵਾਂਗੇ ਜੀ। ਜੇ ਸੌ ਪਰਸੈਂਟ ਘਰ ਕਹਿਣਗੇ ਕਣਕ ਲੈਣੀ, ਕਣਕ ਦੇ ਦਾਂਗੇ। ਸਾਡਾ ਕੰਮ ਤਾਂ ਲੋਕਾਂ ਤੱਕ ਸਹੂਲਤ ਪਹੁੰਚਾਉਣਾ ਹੈ, ਅੱਗੇ ਲੋਕਾਂ ਦੀ ਮਰਜ਼ੀ ਹੈ। ਸੋ ਵੀਰੋ, ਇਹ ਹੁਣ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਲੱਗੇ ਹੋਏ ਨੇ ਕਰਨ, ਇਹਨਾਂ ਦੀਆਂ ਗੱਲਾਂ 'ਚ ਨਾ ਆਇਓ। ਮੈਨੂੰ ਪਤਾ ਲੱਗਿਆ ਅੱਜ ਇੱਥੇ ਪਰਿਵਾਰ ਬਚਾਓ ਵੀ ਆਏ ਹੋਏ ਆ। ਇੱਥੇ ਹੀ ਮੋਰਚਾ ਲੱਗਿਆ ਸੀ, ਇੱਥੇ ਹੀ ਮੋਰਚਾ ਲੱਗਿਆ ਸੀ ਜਿਹੜੇ ਖੂਹ 'ਚ ਜ਼ਹਿਰ ਪਾਈ ਸੀ। ਪਤਾ ਹੈ ਨਾ? ਜੇ ਨਹੀਂ ਪਤਾ, ਯਾਦ ਕਰਾ ਦਿਓ ਇਹਨਾਂ ਨੂੰ। ਇਹਨਾਂ ਤੋਂ ਕੀ ਉਮੀਦ ਕਰੋਗੇ? ਜਾਂਦੀ ਆਵਾਜ਼ ਆਪਣੀ ਤਾਂ ਸਾਰੇ ਪੰਜਾਬ ਜਾਂਦੀ ਹੈ, ਆਪਣੀ ਆਵਾਜ਼ ਤਾਂ ਪੂਰੇ ਦੇਸ਼ 'ਚ ਜਾਂਦੀ ਹੈ। ਸੋ ਉਹਨਾਂ ਨੂੰ ਨਹੀਂ ਪਤਾ ਲੱਗ ਰਿਹਾ ਵੀ ਬੋਲੀਏ ਕੀ ਹੁਣ। ਸੋ ਵੀਰੋ, ਕਰਮਜੀਤ ਮੇਰਾ ਛੋਟਾ ਭਾਈ ਹੈ, ਅਸੀਂ ਇਕੱਠੇ ਪੜ੍ਹੇ ਹਾਂ ਪਲੱਸ ਵਨ ਤੋਂ, ਅਸੀਂ ਇਕੱਠਿਆਂ ਨੇ ਸਟਰਗਲ ਕੀਤਾ, ਮਿਹਨਤ ਕੀਤੀ, ਬਹੁਤ ਗਰੀਬ ਘਰ ਤੋਂ ਉੱਠ ਕੇ ਆਇਆ। ਅਸੀਂ ਇਕੱਠੇ ਪ੍ਰੋਗਰਾਮਾਂ ਤੇ, ਜਿਹੜੇ ਛੋਟੇ ਛੋਟੇ ਕਾਲਜਾਂ ਦੇ ਪ੍ਰੋਗਰਾਮ ਹੁੰਦੇ ਸੀ, ਉਹਨਾਂ ਜਾਂਦੇ ਹੁੰਦੇ ਸੀ। ਇਹਨੇ ਮਿਹਨਤ ਕੀਤੀ, ਮੈਂ ਮਿਹਨਤ ਕੀਤੀ, ਬਾਅਦ ਚ ਕਾਮਯਾਬ ਹੋ ਗਏ।